Films Starz ਔਰ ਮੈਂ ਹਾਂ ਸਵਿੰਦਰ ਸਿੰਘ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਜੀ ਕਿ ਅਸੀਂ ਇਸ ਚੈਨਲ ਦੇ ਉੱਤੇ ਉਹਨੂੰ ਸ਼ਖਸੀਅਤ ਨੂੰ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਹਾਂ ਜਿਨ੍ਹਾਂ ਨੇ ਕੈਮਰੇ ਦੇ ਪਿੱਛੇ ਰਹਿ ਕੇ ਬਹੁਤ ਕੁਝ ਕੀਤਾ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਮੂਧਲ ਵਿੱਚ ਔਰ ਅੱਜ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ ਮਲਟੀ ਟੈਲੈਂਟਡ ਉਸ ਸ਼ਖਸੀਅਤ ਦੇ ਨਾਲ ਜਿਨ੍ਹਾਂ ਦਾ ਨਾਂ ਪਰਵਿੰਦਰ ਮੂਧਲ ਹੈ ਔਰ ਪੇਸ਼ੇ ਤੋਂ ਇਹ ਪੰਜਾਬੀ ਟੀਚਰ ਨੇ। ਟੀਚਰ ਦੇ ਨਾਲ ਨਾਲ ਬਹੁਤ ਵਧੀਆ ਗਾਉਂਦੇ ਵੀ ਨੇ ਔਰ ਲਿਖਦੇ ਵੀ ਨੇ। ਤੇ ਚਲੋ ਅਸੀਂ ਅ, ਪਰਵਿੰਦਰ ਹੋਣਾ ਨਾਲ ਹੀ ਗੱਲ ਕਰਦੇ ਹਾਂ ਕਿ ਕੀ ਕਹਿਣਾ ਵਾ ਉਹਨਾਂ ਦਾ ਆਪਣੀ ਇਸ ਲਾਈਫ ਬਾਰੇ, ਕਿਸ ਤਰ੍ਹਾਂ ਉਹ ਟੀਚਿੰਗ ਲਾਈਨ ਦੇ ਵਿੱਚ ਆਏ ਔਰ ਕਿਸ ਤਰ੍ਹਾਂ ਅ, ਜਿਹੜਾ ਹੈਗਾ ਸਿੰਗਿੰਗ ਲਾਈਨ ਦੇ ਵਿੱਚ ਵੀ ਆਏ। ਇਹ ਸਤਿ ਸ਼੍ਰੀ ਅਕਾਲ ਪਰਵਿੰਦਰ ਜੀ।
ਸੁਵਿੰਦਰ ਭਾਈ, ਸਤਿ ਸ਼੍ਰੀ ਅਕਾਲ। ਤੇ ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਵਰਗੇ ਜਿਹੜੇ ਮਾੜੇ ਮੋਟੇ ਸਿੰਗਰ ਆ, ਇਹਨਾਂ ਨੂੰ ਵੀ ਜਿਹੜਾ ਦਰਸ਼ਕਾਂ ਦੇ ਰੂਬਰੂ ਕਰ ਰਹੇ ਹੋ। ਤੇ Films Starz ਦਾ ਤੇ ਇਸ ਨੂੰ ਵੇਖਣ ਵਾਲੇ ਸਾਰੇ ਦਰਸ਼ਕਾਂ ਤੋਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਪਰਵਿੰਦਰ ਜੀ, ਸਭ ਤੋਂ ਪਹਿਲੇ ਤੇ ਅ, ਆਪਣੇ ਬਾਰੇ ਹੀ ਦੱਸੋ, ਕਿਉਂਕਿ ਅ, ਕਿੱਥੇ ਤੁਸੀਂ ਰਹਿੰਦੇ ਜੇ, ਤੁਹਾਡੇ ਪਰਿਵਾਰ ਦੇ ਵਿੱਚ ਕੌਣ-ਕੌਣ ਹੈ?
ਮੈਂ ਭਾਜੀ, ਮੇਰਾ ਪਿੰਡ ਮੂਧਲ ਆ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਮੂਧਲ ਪਿੰਡ ਦਾ ਮੈਂ ਵਸਨੀਕ ਆ। ਮੇਰਾ ਬੜਾ ਪਿਆਰਾ ਪਿੰਡ ਆ। ਤੇ ਮੇਰੇ ਫਾਦਰ ਸਾਹਿਬ ਸਰਦਾਰ ਜਰਨੈਲ ਸਿੰਘ ਇੰਸਪੈਕਟਰ ਰਿਟਾਇਰ ਨੇ ਪੰਜਾਬ ਪੁਲਿਸ ਚੋਂ, ਤੇ ਮੇਰੇ ਮਦਰ ਹਾਊਸ ਵਾਈਫ ਨੇ, ਤੇ ਮੇਰੇ ਵਾਈਫ ਨੇ ਉਹ ਵੀ ਗੌਰਮੈਂਟ ਟੀਚਰ ਨੇ।
Very good.
ਦੋ ਬੱਚੇ ਆ, ਗੁਰਅਸੀਸ ਕੌਰ ਤੇ ਗੁਰਸਿੱਧਕ ਸਿੰਘ।
ਹੁਣ ਤੁਸੀਂ ਅ, ਕਿੱਥੇ ਡਿਊਟੀ ਕਰ ਰਹੇ ਜੇ ਔਰ ਖਾਸ ਕਰਕੇ ਅ, ਤੁਸੀਂ ਹੁਣ ਸਕੂਲ ਦੇ ਵਿੱਚ ਪੰਜਾਬੀ ਟੀਚਰ ਜੇ, ਕਿਉਂਕਿ ਪੰਜਾਬੀ ਸਾਡੀ ਮਾਂ ਬੋਲੀ ਹੈ ਔਰ ਬਹੁਤ ਸਾਰੇ ਅ, ਜੋ ਜਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ, ਬਹੁਤ ਸਾਰੇ ਲੋਕ ਜਿਹੜੇ ਨੇ ਅ, ਸ- ਆਪਣੇ ਪੰਜਾਬੀ ਵਿਰਸੇ ਤੋਂ ਵੀ ਦੂਰ ਹੁੰਦੇ ਜਾ ਰਹੇ ਆ। ਕੀ ਤੁਹਾਨੂੰ ਫੀਲ ਹੁੰਦਾ ਔਰ ਕੀ ਪ੍ਰਾਊਡ ਫੀਲ ਕਰਦੇ ਕਿ ਤੁਸੀਂ ਖਾਸ ਕਰਕੇ ਬੱਚਿਆਂ ਨੂੰ ਪੰਜਾਬੀ ਪੜ੍ਹਾਉਂਦੇ ਜੇ?
ਮੈਂ ਬੜਾ ਵਡਭਾਗੀ ਹਾਂ ਜੀ ਕਿ ਮੈਂ ਪੰਜਾਬੀ ਮਾਸਟਰ ਦੀ ਜੋਬ ਕਰ ਰਿਹਾ ਤੇ ਪੰਜਾਬੀ ਬੱਚਿਆਂ ਨੂੰ ਸਿਖਾ ਰਿਹਾ, ਪੜ੍ਹਾ ਰਿਹਾ। ਤੇ ਵਾਹਿਗੁਰੂ ਦੀ ਕਿਰਪਾ ਨਾਲ ਮੈਨੂੰ ਪਰਮਾਤਮਾ ਨੇ ਬਖਸ਼ਿਸ਼ ਕੀਤੀ ਆ, ਗਾਉਣਾ ਵੀ ਪਰਮਾਤਮਾ ਨੇ ਗਲਾ ਵੀ ਸੁਰੀਲਾ ਦਿੱਤਾ ਹੈ। ਸੋ ਪੰਜਾਬੀ ਪੜ੍ਹਾ ਵੀ ਰਿਹਾ ਤੇ ਪੰਜਾਬੀ ਗਾ ਵੀ ਰਿਹਾ। ਸੋ ਕੋਸ਼ਿਸ਼ ਇਹ ਆ ਕਿ ਦੇਸ਼ਾਂ ਵਿਦੇਸ਼ਾਂ ਤੋਂ ਵੀ ਜਿਹੜਾ ਬੰਦਾ ਨਾਲ ਜੁੜਦਾ, ਉਹਦਾ ਪੰਜਾਬੀ ਦੇ ਨਾਲ ਸਾਂਝ ਪਾਈਏ ਅਤੇ ਬੱਚਿਆਂ ਨੂੰ ਵੀ ਮਿਊਜ਼ਿਕ ਦਾ ਥੋੜ੍ਹਾ ਗਿਆਨ ਦਿੰਦੇ ਰਹਿੰਦੇ ਹਾਂ ਅਤੇ ਪੜ੍ਹਾਉਣਾ ਤਾਂ ਹੈ ਹੀ ਆ ਪੰਜਾਬੀ, ਅਤੇ ਕੋਸ਼ਿਸ਼ ਇਹ ਆ ਕਿ ਪੰਜਾਬੀ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੀਏ।
ਬਹੁਤ ਵਧੀਆ ਪਰਵਿੰਦਰ ਉਹਨਾਂ ਨੇ ਗੱਲ ਕਹੀ ਹੈ ਕਿ ਪੰਜਾਬੀ ਜਿਹੜੀ ਹੈਗੀ ਹੈ ਬਹੁਤ ਜ਼ਰੂਰੀ ਹੈ ਸਾਡੇ ਵਾਸਤੇ, ਔਰ ਕਿਉਂਕਿ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ ਔਰ ਪੰਜਾਬੀ ਜਿਹੜੀ ਹੈਗੀ ਹੈ ਸਾਰੀ ਦੁਨੀਆ ਦੇ ਵਿੱਚ ਜਿਹੜੀ ਹੈਗੀ ਹੈ ਉਹ ਪੰਜਾਬੀਆਂ ਦੇ ਵਾਸਤੇ ਜਿਹੜੀ ਹੈਗੀ ਹੈ ਇੱਕ ਮਾਂ ਬੋਲੀ ਔਰ ਬਹੁਤ ਜ਼ਿਆਦਾ ਜਿਹੜੀ ਹੈਗੀ ਆ ਫੇਮਸ ਹੈਗੀ ਹੈ। ਔਰ ਆਪਾਂ ਹੁਣ ਗੱਲ ਕਰਦੇ ਹਾਂ ਪਰਵਿੰਦਰ ਜੀ ਉਹਨਾਂ ਨਾਲ ਕਿ ਗਾਇਕੀ ਦੇ ਵਿੱਚ ਕਿਸ ਤਰ੍ਹਾਂ ਤੁਹਾਡਾ ਸ਼ੌਂਕ ਪੈ ਗਿਆ, ਕਿਉਂਕਿ ਕਹਿੰਦੇ ਨੇ ਕਿ ਗੌਰਮੈਂਟ ਜੋਬ ਹੈ ਔਰ ਗੌਰਮੈਂਟ ਜੋਬ ਦੇ ਨਾਲ ਨਾਲ ਜਿਹੜਾ ਸ਼ੌਂਕ ਹੈ ਗਾਇਕੀ ਦਾ ਉਹ ਵੀ ਨਾਲ ਨਾਲ ਰੱਖਣਾ। ਆਪਾਂ ਗੱਲ ਕਰਦੇ ਹਾਂ ਕਿ ਕੀ ਕਹਿਣਾ ਵਾ ਇਸ ਬਾਰੇ ਵੀ ਪਰਵਿੰਦਰ ਹੋਣਾ ਦਾ। ਹਾਂਜੀ ਪਰਵਿੰਦਰ ਜੀ, ਕਿਸ ਤਰ੍ਹਾਂ ਆ ਗਏ ਫਿਰ?
ਭਾਅ ਜੀ, ਗਾਉਣ ਦਾ ਜਿੱਥੋਂ ਤੱਕ ਮੈਨੂੰ ਚੇਤਾ ਹੈ ਨਾ, ਮੇਰੇ ਫਾਦਰ ਸਾਹਿਬ ਬਹੁਤ ਵਧੀਆ ਉਹਨਾਂ ਦੀ ਆਵਾਜ਼ ਹੈ, ਅਤੇ ਜਦੋਂ ਛੋਟੇ ਹੁੰਦੇ ਫਾਦਰ ਸਾਹਿਬ ਨਾਲ ਘਰ ਦੇ ਵਿੱਚ ਜਾਂ ਬਾਹਰ ਜਿੱਦਾਂ ਵੀ ਆਉਣ ਜਾਣ 'ਤੇ ਉਹਨਾਂ ਨੇ ਕੁਝ ਗੁਣਗੁਣਾਉਣਾ ਨਾ, ਸੁ ਸੁਣਾਉਣਾ ਸਾਨੂੰ, ਆਵਾਜ਼ ਬੜੀ ਮਿੱਠੀ, ਅਤੇ ਉਹ ਮੈਨੂੰ ਪਤਾ ਨਹੀਂ ਲੱਗਾ ਕਿ ਮੈਂ ਕਦੋਂ ਗਾਉਣਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹ ਅੰਦਰ ਗੁਣ ਸੀਗਾ, ਹੈਰੀਡਿਟੀ ਤੁਸੀਂ ਕਹਿ ਲਓ। ਫਾਦਰ ਸਾਹਿਬ ਬਹੁਤ ਵਧੀਆ ਆਵਾਜ਼ ਦੇ ਮਾਲਕ ਸੀ, ਮੈਨੂੰ ਵੀ ਪਰਮਾਤਮਾ ਨੇ ਬਖਸ਼ਿਸ਼ ਕੀਤੀ, ਉਹਨਾਂ ਉਹਨਾਂ ਨੂੰ ਸੁਣਦਿਆਂ ਸੁਣਦਿਆਂ ਮੈਂ ਵੀ ਗਾਉਣਾ ਸ਼ੁਰੂ ਕਰ ਦਿੱਤਾ। ਫਿਰ ਸਾਡੇ ਪਿੰਡ ਮੂਧਲ ਸਰਕਾਰੀਆ ਮਾਡਲ ਸਕੂਲ ਮੂਧਲ ਹੈ ਜੀ, ਜਿਨ੍ਹਾਂ ਦਾ ਮੈਂ ਕਿ ਮੇਰਾ ਪੇਰੈਂਟ ਸਕੂਲ ਆ, ਬੱਚਿਆਂ ਵਾਂਗ ਮੈਨੂੰ ਉਹਨਾਂ ਨੇ ਪਾਲਿਆ। ਅਤੇ ਉਹਨਾਂ ਦੇ ਸਕੂਲ ਜਦੋਂ ਮੈਂ ਤਿੰਨ ਸਾਲ ਦਾ ਹੀ ਹਾਂ ਜਦੋਂ ਮੈਨੂੰ ਉਹ ਲੈ ਗਏ, ਕਹਿੰਦੇ ਵੀ ਅਸੀਂ ਆਪੇ ਇਹਨਾਂ ਨੂੰ ਇਹਨੂੰ ਸਾਂਭ ਲਾਂਗੇ, ਤੁਸੀਂ ਸਾਨੂੰ ਦੇ ਦਿਓ ਜੀ। ਅਤੇ ਮੈਂ ਪੰਜਵੀਂ ਤੱਕ ਉੱਥੇ ਪੜ੍ਹਿਆ, ਅਤੇ ਉਹਨਾਂ ਨੇ ਫਿਰ ਮੈਨੂੰ ਸਟੇਜ ਦੇ ਉੱਪਰ ਚੜ੍ਹਾਇਆ, ਉਹਨਾਂ ਨੇ ਮੇਰੇ ਗੁਣ ਨੂੰ ਪਛਾਣਿਆ ਕਿ ਹਾਂ ਇਹ ਗਾਉਂਦਾ ਵਧੀਆ। ਫਿਰ ਸਵੇਰ ਦੀ ਸਭਾ ਦੇ ਵਿੱਚ ਅਤੇ ਕੋਈ ਫੰਕਸ਼ਨ ਹੋਣਾ, ਉਹਨਾਂ ਕਹਿਣਾ ਪਰਵਿੰਦਰ ਤੂੰ ਗੀਤ ਗਾ, ਹੈ ਨਾ। ਕਿ ਮੈਨੂੰ ਮੈਨੂੰ ਯਾਦ ਆ ਕਿ ਮੈਨੂੰ ਕਦੀ ਡਰ ਨਹੀਂ ਲੱਗਾ ਸਟੇਜ ਤੋਂ। ਸ਼ਾਇਦ ਮੈਨੂੰ ਗੁਰੂ ਇੱਦਾਂ ਦੇ ਮਿਲੇ, ਸਕੂਲ ਇੱਦਾਂ ਦਾ ਮਿਲਿਆ, ਘਰੋਂ ਹੀ ਇਹੋ ਜਿਹੀ ਪਰਵਰਿਸ਼ ਹੋਈ ਕਿ ਮੈਨੂੰ ਸਟੇਜ ਤੋਂ ਜਾਣ ਤੋਂ ਡਰ ਨਹੀਂ ਲੱਗਾ। ਅਤੇ ਪਤਾ ਨਹੀਂ ਵੀ ਕਦੋਂ ਦਾ ਮੈਂ ਗਾ ਰਿਹਾ, ਛੋਟੇ ਹੁੰਦੇ ਤੋਂ ਹੀ ਮੈਂ ਗਾ ਰਿਹਾ ਬਸ।
ਗੁਰੂ ਤੋਂ ਬਿਨਾਂ ਜਿਹੜਾ ਹੈਗਾ ਵਾ, ਚਾਹੇ ਤੁਸੀਂ ਕਿਸੇ ਵੀ ਪ੍ਰੋਫੈਸ਼ਨ 'ਚ ਹੈਗੇ ਜੇ, ਅੱਗੇ ਨਹੀਂ ਵੱਧ ਸਕਦੇ।
ਗੁਰੂ ਬਿਨਾਂ ਗਤ ਨਹੀਂ ਅਤੇ ਸ਼ਾਹ ਬਿਨਾਂ ਪੱਤ ਨਹੀਂ। ਤੁਹਾਡੀ ਗੱਲ ਬਿਲਕੁਲ ਠੀਕ ਹੈ, ਗੁਰੂ ਦਾ ਹੋਣਾ ਬਹੁਤ ਜ਼ਰੂਰੀ ਹੈ। ਮੈਂ ਪਿੰਡ ਮੂਧਲ ਤੋਂ ਸਰਦਾਰ ਵਜੀਰ ਸਿੰਘ ਜੀ, ਇਹਨਾਂ ਨੇ ਮੈਨੂੰ ਬੜਾ ਉਤਸ਼ਾਹਿਤ ਕੀਤਾ। ਇਹਨਾਂ ਨੇ ਮੈਨੂੰ ਗਾਏ ਬਗਾਏ, ਮੈਂ ਕਈ ਵਾਰੀ ਸਕੂਲ ਜਾਣ ਡਿਆ ਹੋਣਾ ਅਤੇ ਇਹਨਾਂ ਨੇ ਕਹਿਣਾ, ਸਕੂਲੋਂ ਆ ਰਿਹਾ ਹੋਣਾ ਜਾਂ ਗੇਮ ਕਰਨ ਜਾ ਰਿਹਾ, ਗੇਮ ਤੋਂ ਆ ਰਿਹਾ ਹੋਣਾ, ਇਹ ਰਿਆਜ਼ ਡਏ ਹੁੰਦੇ ਸੀ ਕਰਨ, ਅਤੇ ਇਹਨਾਂ ਨੇ ਮੈਨੂੰ ਆਵਾਜ਼ ਮਾਰਨੀ, ਪਰਵਿੰਦਰ ਇੱਕ ਗਾਣਾ ਸੁਣਾ ਕੇ ਜਾ।
ਅੱਛਾ ਅੱਛਾ।
ਫਿਰ ਮੈਨੂੰ ਕਈ ਵਾਰੀ ਕਿਤੇ ਯੂਨੀਵਰਸਿਟੀ, ਖਾਲਸਾ ਕਾਲਜ ਹੈ ਨਾ, ਕਿਤੇ ਵੀ ਕੋਈ ਪ੍ਰੋਗਰਾਮ ਹੁੰਦਾ ਤਾਂ ਇਹਨਾਂ ਨੇ ਮੈਨੂੰ ਸਪੈਸ਼ਲੀ ਮੈਨੂੰ ਲੈ ਕੇ ਜਾਣਾ ਕਿ ਨਹੀਂ ਤੂੰ ਗਾਉਣਾ ਆ। ਸੋ ਮੈਨੂੰ ਬੜਾ ਉਤਸ਼ਾਹਿਤ ਕੀਤਾ ਇਹਨਾਂ ਨੇ। ਉਸ ਤੋਂ ਬਾਅਦ ਸਰਦਾਰ ਮਨਜੀਤ ਸਿੰਘ, ਉਹਨਾਂ ਤੋਂ ਮੈਂ ਸੰਗੀਤਕ ਜਿਹੜੀਆਂ ਰਾਗ ਵਿੱਦਿਆ ਉਹ ਲਈ, ਉਹ ਵੇਰਕੇ ਤੋਂ ਨੇ।
ਉਸ ਤੋਂ ਬਾਅਦ ਮੇਰੇ ਉਸਤਾਦ ਨੇ ਜੀ ਸਰਦਾਰ ਜਸਪਾਲ ਸੂਸ ਜੀ।
ਔਰ ਮੈਂ ਚਾਹਾਂਗਾ ਕਿ ਉਹਨਾਂ ਦਾ ਹੀ ਗੀਤ ਤੋਂ ਆਪਾਂ ਸਟਾਰਟ ਕਰਦੇ ਹਾਂ, ਜਿਨ੍ਹਾਂ ਨੂੰ ਤੁਸੀਂ ਆਪਣਾ ਗੁਰੂ ਮੰਨਦੇ ਜੀ, ਉਸਤਾਦ ਮੰਨਦੇ ਜੀ।
ਹੂੰ, ਤੂੰ ਜਾਨ ਮੇਰੀ ਮੈਂ ਜਾਨ ਤੇਰੀ, ਦੁਨੀਆ ਚੋਂ ਤੈਨੂੰ ਚੁਣਿਆ ਏ, ਹੁਣ ਬਣ ਗਈ ਤੂੰ ਪਹਿਚਾਣ ਮੇਰੀ। ਤੂੰ ਜਾਨ ਮੇਰੀ ਮੈਂ ਜਾਨ ਤੇਰੀ, ਤੂੰ ਜਾਨ ਮੇਰੀ ਮੈਂ ਜਾਨ ਤੇਰੀ। ਓਏ ਆਜਾ ਹੱਥ ਫੜ ਸੱਜਣਾ ਵੇ ਆ ਕੇ ਅੰਬਰਾਂ ਨੂੰ ਉੱਡ ਚੱਲੀਏ, ਆਜਾ ਬਣ ਕੇ ਤੂੰ ਠੰਡੀ ਠੰਡੀ ਵਾ ਕੇ ਅੰਬਰਾਂ ਨੂੰ ਉੱਡ ਚੱਲੀਏ, ਕੇ ਅੰਬਰਾਂ ਨੂੰ ਉੱਡ ਚੱਲੀਏ।
ਅਰੇ ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਔਰ ਪਰਵਿੰਦਰ ਜੀ, ਅ, ਜਿਸ ਤਰ੍ਹਾਂ ਕਿ ਤੁਸੀਂ ਅ, ਪੰਜਾਬੀ ਟੀਚਰ ਜੇ ਔਰ ਬੱਚਿਆਂ ਨੂੰ ਪੜ੍ਹਾਉਂਦੇ ਵੀ ਪੰਜਾਬੀ ਜੇ, ਪਿੱਛੇ ਜੇ ਇੱਕ ਤੁਹਾਡਾ ਗੀਤ ਜਿਹੜਾ ਸੀ ਉਹ ਬੜਾ ਇੱਕ ਕਹਿੰਦੇ ਨੇ ਕਿ ਖਾਸ ਕਰਕੇ ਅ, ਬੱਚਿਆਂ ਦੇ ਵਿੱਚ, ਸਕੂਲਾਂ ਦੇ ਵਿੱਚ ਜਿਹੜਾ ਹੈਗਾ ਕਿ ਆਜੋ ਸਾਰੇ ਸਕੂਲ ਚੱਲੀਏ, ਹੈਂ, ਉਹ ਵੀ ਕਾਫੀ ਅ, ਤੁਹਾਡਾ ਫੇਮਸ ਹੋਇਆ ਸੀ। ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਸੀ ਕਿ ਉਹ ਵੀ ਆਪਾਂ ਕਰਨਾ?
ਸੁਵਿੰਦਰ ਭਾਜੀ, ਉਹ ਮੇਰੇ ਮਨ ਦੀ ਇੱਕ ਇੱਛਾ ਸੀ ਕਿ ਮੈਂ ਕਿਉਂਕਿ ਜਿਹੜਾ ਮੇਰਾ ਬ੍ਰੈਡ ਐਂਡ ਬਟਰ ਚੱਲ ਰਿਹਾ ਉਹ ਮੇਰਾ ਐਜੂਕੇਸ਼ਨ ਤੋਂ ਹੀ ਚੱਲ ਰਿਹਾ ਵਾ। ਮੈਂ ਜੋਬ ਕਰ ਰਿਹਾ ਵਾਂ, ਰੋਟੀ ਕਮਾ ਕੇ ਬੱਚਿਆਂ ਨੂੰ ਖਵਾ ਰਿਹਾ, ਅਤੇ ਗਾਉਣਾ ਮੇਰਾ ਸ਼ੌਂਕ ਆ, ਮੇਰਾ ਪ੍ਰੋਫੈਸ਼ਨ ਨਹੀਂ ਹੈਗਾ। ਬੇਸ਼ੱਕ ਮੈਂ ਫਿਲਮਾਂ ਤੱਕ ਗਾ ਲਿਆ ਅਤੇ ਚਾਲੀ ਪੰਜਾਹ ਗੀਤ ਗਾਏ ਆ, ਪਰ ਉਹ ਮੈਂ ਇਹਨੂੰ ਐਜ਼ ਏ ਪ੍ਰੋਫੈਸ਼ਨ ਨਹੀਂ ਲਿਆ, ਉਹਨੂੰ ਕਮਾਈ ਦਾ ਸਾਧਨ ਨਹੀਂ ਬਣਾਇਆ। ਕਮਾਈ ਜਿਹੜੀ ਆ, ਮੈਂ ਰੋਟੀ ਖਾ ਰਿਹਾ, ਮੈਂ ਆਪਣੇ ਬੱਚਿਆਂ ਨੂੰ ਖਵਾ ਰਿਹਾ, ਉਹ ਮੇਰੀ ਜੋਬ ਤੋਂ ਹੀ ਆ। ਸੋ ਮੇਰਾ ਦਿਲ ਕਰਦਾ ਸੀ ਕਿ ਮੈਂ ਇਹ ਬੱਚਿਆਂ ਵਾਸਤੇ ਕੋਈ ਗਾਵਾਂ। ਸੋ ਸਬੱਬ ਬਣਿਆ, ਜੁਗਰਾਜ ਸਿੰਘ ਰੰਧਾਵਾ ਸਾਹਿਬ ਸਾਡੇ ਡੀ ਓ ਸੀ, ਉਹਨਾਂ ਦਾ ਫੋਨ ਆਇਆ, ਕਹਿੰਦੇ ਪਰਵਿੰਦਰ ਕੋਈ ਗੀਤ ਗਾ ਜਿਹੜਾ ਕਿ ਦਾਖਲੇ ਮੁਹਿੰਮ ਵਾਸਤੇ ਗੀਤ ਗਾ। ਅਤੇ ਮੈਂ ਤਾਂ ਅੱਗੇ ਸੋਚਣ ਡਿਆ ਸੀਗਾ ਕਿ ਮੈਨੂੰ ਮੈਂ ਕੁਝ ਗਾਵਾਂ, ਹੈ ਨਾ।
ਸੋਚਣ ਦੇ ਉਹ ਸੋਨੇ ਤੇ ਸੁਹਾਗਾ ਹੋ ਗਿਆ।
ਹਾਂ ਹਾਂਜੀ ਹਾਂਜੀ ਮੈਂ ਸੋਚਿਆ ਕੋਈ ਦੱਸਣਗੇ, ਕੋਈ ਲੀਰਿਕਸ ਦੇਣਗੇ।
ਹੂੰ ਹੂੰ
ਮੈਂ ਡੀ ਓ ਸਾਹਿਬ ਕੋਈ <clears throat> lyrics, ਕਹਿੰਦੇ ਨਾ ਸਾਡੇ ਕੋਲ ਲਿਰਿਕਸ ਹੈਗਾ, ਨਾ ਸਾਡੇ ਕੋਲ ਮਿਊਜ਼ਿਕ ਹੈਗਾ, ਤੂੰ ਆਪੇ ਕਰਨਾ ਸਾਰਾ ਕੁਛ।
ਹੂੰ
ਸੋ ਫਿਰ ਮੈਂ ਕਲਮ ਫੜੀ ਅਤੇ ਫਿਰ ਮੈਂ ਗੀਤ ਲਿਖੇ, ਦੋ ਤਿੰਨ ਲਿਖੇ। ਫਿਰ ਉਹਨਾਂ ਦੇ ਵਿੱਚੋਂ ਇੱਕ ਗੀਤ ਮੈਂ ਜਿਹੜਾ ਵਧੀਆ ਲੱਗਾ ਉਹ ਸੀਗਾ ਆਜੋ ਬੱਚਿਓ ਸਕੂਲ ਚੱਲੀਏ।
ਦਰਸ਼ਕਾਂ ਨੂੰ ਗਾ ਕੇ ਵੀ ਸੁਣਾਓ, ਕਿਉਂਕਿ ਛੋਟੇ ਛੋਟੇ ਬੱਚਿਆਂ ਨੇ ਬਹੁਤ ਗਾਣਾ ਵੇਖਿਆ ਵੀ ਆ, ਸੁਣਿਆ ਵੀ ਆ।
ਉਹ ਗੀਤ ਵਾਕਿਆ ਤੁਹਾਡੀ ਗੱਲ ਸਹੀ ਆ, ਉਹ ਗੀਤ ਪੂਰੇ ਪੰਜਾਬ ਦੇ ਸਕੂਲਾਂ 'ਚ ਵਾਇਰਲ ਸੀ। ਹਰ ਗਰੁੱਪ 'ਚ ਉਹ ਗੀਤ ਸੀਗਾ, ਹਰ ਬੱਚੇ ਦੇ ਮੂੰਹ 'ਤੇ ਉਹ ਗੀਤ ਸੀਗਾ, ਹਰ ਪ੍ਰਿੰਸੀਪਲ, ਹਰ ਅਧਿਆਪਕ ਨੂੰ ਉਹ ਗੀਤ ਦਾ ਪਤਾ ਸੀ। ਸੋ ਮੈਂ ਤੁਹਾਨੂੰ ਜ਼ਰੂਰ ਸੁਣਾਵਾਂਗਾ।
ਉਹ ਤੜਕੇ ਉੱਠ ਕੇ ਪਿੰਡੇ ਨਹਾ ਕੇ, ਬੂਟ ਜਰਾਬਾਂ ਵਰਦੀਆਂ ਪਾ ਕੇ, ਤੜਕੇ ਉੱਠ ਕੇ ਪਿੰਡੇ ਨਹਾ ਕੇ, ਬੂਟ ਜਰਾਬਾਂ ਵਰਦੀਆਂ ਪਾ ਕੇ, ਹੋ ਪਿੰਡ ਸ਼ਹਿਰ ਦੀਆਂ ਗਲੀਆਂ ਵਿੱਚੋਂ ਆਜੋ ਉਡਾਉਂਦੇ ਧੂੜ ਚੱਲੀਏ। ਆਜੋ ਬੱਚਿਓ, ਆਜੋ ਬੱਚਿਓ ਸਕੂਲ ਚੱਲੀਏ, ਪੜ੍ਹਨ ਸਰਕਾਰੀ ਸਕੂਲ ਚੱਲੀਏ। ਆਜੋ ਬੱਚਿਓ ਸਕੂਲ ਚੱਲੀਏ, ਪੜ੍ਹਨ ਸਰਕਾਰੀ ਸਕੂਲ ਚੱਲੀਏ। ਆਜੋ ਆਜੋ ਹੋ ਬੱਚਿਓ, ਆਜੋ ਸਾਰੇ, ਆਜੋ ਆਜੋ ਹੋ ਬੱਚਿਓ, ਆਜੋ ਸਾਰੇ। ਹੋ ਤੜਕੇ ਉੱਠ ਕੇ ਪਿੰਡੇ ਨਹਾ ਕੇ, ਬੂਟ ਜਰਾਬਾਂ ਵਰਦੀਆਂ ਪਾ ਕੇ, ਹਾਂ ਤੜਕੇ ਉੱਠ ਕੇ ਪਿੰਡੇ ਨਹਾ ਕੇ, ਬੂਟ ਜਰਾਬਾਂ ਵਰਦੀਆਂ ਪਾ ਕੇ, ਪਿੰਡ ਸ਼ਹਿਰ ਦੀਆਂ ਗਲੀਆਂ ਵਿੱਚੋਂ ਆਜੋ ਉਡਾਉਂਦੇ ਧੂੜ ਚੱਲੀਏ। ਆਜੋ ਬੱਚਿਓ, ਓਏ ਆਜੋ ਬੱਚਿਓ ਸਕੂਲ ਚੱਲੀਏ, ਪੜ੍ਹਨ ਸਰਕਾਰੀ ਸਕੂਲ ਚੱਲੀਏ। ਆਜੋ ਬੱਚਿਓ ਸਕੂਲ ਚੱਲੀਏ, ਪੜ੍ਹਨ ਸਰਕਾਰੀ ਸਕੂਲ ਚੱਲੀਏ। ਆਜੋ ਆਜੋ ਹੋ ਬੱਚਿਓ, ਆਜੋ ਆਜੋ, ਆਜੋ ਸਾਰੇ ਹੋ ਬੱਚਿਓ, ਆਜੋ ਸਾਰੇ।
ਵਾਹ ਜੀ ਵਾਹ। ਅ, ਬਹੁਤ ਅ, ਵਧੀਆ ਪਰਵਿੰਦਰ ਜੀ, ਜਿਹੜਾ ਕਿ ਇਹ ਜਿਹੜਾ ਤੁਸੀਂ ਗੀਤ ਗਾਇਆ ਸੀ ਖਾਸ ਕਰਕੇ ਸਰਕਾਰੀ। ਮੈਂ ਇੱਕ ਦਰਸ਼ਕਾਂ ਨੂੰ ਕਹਿਣਾ ਵੀ ਚਾਹਾਂਗਾ ਕਿਉਂਕਿ ਅ, ਪਰਵਿੰਦਰ ਹੋਣਾ ਵੀ ਸਰਕਾਰੀ ਸਕੂਲ ਦੇ ਵਿੱਚ ਹੀ ਪੜ੍ਹੇ ਨੇ ਅਤੇ ਸਰਕਾਰੀ ਸਕੂਲ ਦੇ ਵਿੱਚ ਹੀ ਜੋਬ ਮਿਲੀ ਹੈ ਔਰ ਮੈਂ ਵੀ ਸਰਕਾਰੀ ਸਕੂਲ 'ਚ ਹੀ ਪੜ੍ਹਿਆ ਔਰ ਪਰਮਾਤਮਾ ਦੀ ਕਿਰਪਾ ਰਹੀ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਵੀ ਬਹੁਤ ਵਧੀਆ ਜਿਹੜੀ ਹੈਗੀ ਹੈ ਪੜ੍ਹਾਈ ਹੁੰਦੀ ਹੈ, ਕਿਉਂਕਿ ਅਸੀਂ ਖੁਦ ਜਿਹੜੇ ਹੈਗੇ ਆ ਸਰਕਾਰੀ ਸਕੂਲ ਵਿੱਚ ਪੜ੍ਹੇ ਹਾਂ। ਮੈਂ ਪ੍ਰਾਈਵੇਟ ਸਕੂਲਾਂ ਨੂੰ ਅ, ਬੁਰਾ ਨਹੀਂ ਕਹਿੰਦਾ, ਲੇਕਿਨ ਅ, ਕਈਆਂ ਦੇ ਮਨ ਦੇ ਵਿੱਚ ਹਜੇ ਵੀ ਹੈਗਾ ਕਿ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਨਹੀਂ ਹੁੰਦੀ। ਲੇਕਿਨ ਅਗਰ ਇਸ ਤਰ੍ਹਾਂ ਦੇ ਟੀਚਰ ਹੋਣ, ਉਹ ਵੀ ਅ, ਖਾਸ ਕਰਕੇ ਪੰਜਾਬੀ ਨੂੰ ਪ੍ਰਮੋਟ ਕਰਨ ਵਾਲੇ ਹੋਣ, ਸਿਖਾਉਣ ਵਾਲੇ ਹੋਣ, ਤਾਂ ਮੇਰੇ ਖਿਆਲ 'ਚ ਜਿਹੜਾ ਗੌਰਮੈਂਟ ਸਕੂਲ ਤੋਂ ਵਧੀਆ ਮੇਰੇ ਖਿਆਲ ਕੋਈ ਸਕੂਲ ਨਹੀਂ ਹੋ ਸਕਦਾ। ਔਰ ਇੱਕ ਅ, ਮੈਂ ਹੋਰ ਦਰਸ਼ਕਾਂ ਨੂੰ ਦੱਸਾਂਗਾ ਕਿ ਇਹਨਾਂ ਦੀ ਪਿੱਛੇ ਇੱਕ ਫਿਲਮ ਆਈ ਸੀ, ਉਹਦੇ ਵਿੱਚ ਇਹਨਾਂ ਨੇ ਵਾਰ ਗਾਈ ਸੀ, ਕਿਉਂਕਿ ਵਾਰ ਜਿਹੜੀ ਗਾਣੀ ਹੈ ਅ, ਮਤਲਬ ਬਹੁਤ ਹਾਈ ਸਕੇਲ 'ਤੇ ਜਿਹੜੀ ਹੈਗੀ ਆ ਉਹ ਗਾਉਣੀ ਪੈਂਦੀ ਹੈ। ਅਤੇ ਆਪਾਂ ਇਹ ਵੀ ਉਹਨਾਂ ਕੋਲ ਅ, ਵੇਖਦੇ ਹਾਂ ਕਿ ਕਿਹੜੀ ਫਿਲਮ ਵਿੱਚ ਉਹ ਇਹਨਾਂ ਦੀ ਵਾਰ ਜਿਹੜੀ ਹੈ ਆਈ ਸੀ।
"ਗੁਰਮੁੱਖ" ਫਿਲਮ ਰਿਲੀਜ਼ ਹੋਈ ਸੀ ਕੇਬਲ ਵਨ 'ਤੇ।
ਹਾਂਜੀ ਹਾਂਜੀ, ਪਾਲੀ ਜੀ ਉਹਨਾਂ ਦੀ।
ਹਾਂਜੀ, ਪਾਲੀ ਭੁਪਿੰਦਰ ਭਾਜੀ ਦੀ ਡਾਇਰੈਕਟਰ ਸੀਗੇ ਅਤੇ ਉਹਨਾਂ ਨੂੰ ਕੌਣ ਨਹੀਂ ਜਾਣਦਾ, ਅਤੇ ਕੁਲਜਿੰਦਰ ਸਿੱਧੂ ਭਾਜੀ ਅਤੇ ਗੁਰਲੀਨ ਚੋਪੜਾ ਸਟਾਰ ਕਾਸਟ ਸੀ। ਉਸ ਫਿਲਮ ਦੇ ਵਿੱਚ ਮੈਂ ਮੇਰਾ ਪਹਿਲਾ ਫਸਟ ਪਹਿਲਾ ਪਲੇਬੈਕ Song ਸੀਗਾ ਇਹ, ਵਾਰ ਗਾਈ ਸੀ ਮੈਂ, ਜੋ ਕਿ ਦਰਸ਼ਕਾਂ ਨੇ ਬਹੁਤ ਪਸੰਦ ਕੀਤੀ। ਦੇਸ਼ਾਂ ਵਿਦੇਸ਼ਾਂ ਤੋਂ ਕਾਲਾਂ ਆਈਆਂ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹੀ ਸੁਣੀ ਗਈ ਅਤੇ ਬਹੁਤ ਵਧੀਆ ਸੀਗਾ ਉਹ ਵਾਹਿਗੁਰੂ ਦੀ ਕਿਰਪਾ ਦੇ ਨਾਲ।
ਕਿਹੜੀ ਸੀ ਵਾਰ ਉਹ?
ਉਹ ਦਲ ਖਾਲਸਾ ਗੁਰੂ ਦਸਮੇਸ਼ ਦਾ, ਆਹਲੂਵਾਲੀਆ ਜਿਨ੍ਹਾਂ ਦਾ ਸਰਦਾਰ, ਸਾਵੇ ਗੁਰੂ ਅਰਦਾਸਾ ਸੋਧਿਆ, ਸਾਵੇ ਗੁਰੂ ਅਰਦਾਸਾ ਸੋਧਿਆ, ਉਹ ਜਾ ਕੇ ਸੱਚਖੰਡ ਵਿੱਚ ਦਰਬਾਰ, ਉਹ ਜਿਹੜੇ ਜ਼ੁਲਮ ਬੇਦੋਸ਼ਿਆਂ ਤੇ ਢਾ ਰਹੇ, ਕਰ ਇੱਜ਼ਤਾਂ ਦਾ ਰਹੇ ਖਿਲਵਾੜ, ਸਾਨੂੰ ਬਖਸ਼ੋ ਗੁਰੂ ਜੀ ਵੀਰਤਾ, ਸਾਨੂੰ ਬਖਸ਼ੋ ਗੁਰੂ ਜੀ ਵੀਰਤਾ, ਪਾਈਏ ਜ਼ਾਲਮਾਂ ਨੂੰ ਮੂਧੇ ਮੂੰਹ ਦੀ ਮਾਰ। ਉਹ ਪਤਾ ਲੱਗਿਆ ਜੱਸਾ ਸਿੰਘ ਸ਼ੇਰ ਨੂੰ, ਉਹ ਫਿਰੇ ਹੋਇਆ ਫਿਰੇ ਅਬਦਾਲੀ ਖੁੰਖਾਰ, ਪਾਣੀਪੱਤ ਦੇ ਮੈਦਾਨ ਵਿੱਚ ਪਰਤਦੇ, ਉਹ ਪਾਣੀਪੱਤ ਦੇ ਮੈਦਾਨ ਵਿੱਚ ਪਰਤਦੇ, ਉਹ ਜਿਨ੍ਹਾਂ ਜ਼ੁਲਮਾਂ ਦੀ ਹੱਦ ਕੀਤੀ ਪਾਰ, ਉਹ ਬਾਈ ਸੌ ਦੇ ਕਰੀਬ ਬਹੂ ਬੇਟੀਆਂ, ਪਾਪੀ ਲੁੱਟੀ ਆਉਂਦਾ ਹਿੰਦੂ ਪਰਿਵਾਰ, ਪਾਪੀ ਲੁੱਟੀ ਆਉਂਦਾ ਹਿੰਦੂ ਪਰਿਵਾਰ। ਹੋ
ਵਾਹ ਜੀ ਵਾਹ, ਵਾਹ ਜੀ ਵਾਹ। ਔਰ ਬਹੁਤ ਅੱਛੀ, ਕਿਉਂਕਿ ਇਹ ਜਿਹੜੀ ਵਾਰ ਗਾਣੀ ਹੈ, ਕਹਿੰਦੇ ਨੇ ਕਿ ਸੌਖੀ ਨਹੀਂ ਹੈ। ਹਜੇ ਕਿ ਇਹਨਾਂ ਨੇ ਮੈਨੂੰ ਕਿਹਾ ਸੀ ਕਿ ਮੈਂ ਸਕੇਲ ਥੋੜ੍ਹਾ ਨੀਵਾਂ ਰੱਖਾਂਗਾ, ਲੇਕਿਨ ਲੇਕਿਨ ਅਗਰ ਇਹ ਨੀਵਾਂ ਵਾ ਤਾਂ ਉੱਚਾ ਕੀ ਹੋਏਗਾ, ਕਿਉਂਕਿ ਸਾਡੇ ਜੋ ਗੁਰੂਆਂ ਨੇ ਸਿਖਾਇਆ, ਉਹਨਾਂ ਨੇ ਆਪਣੇ ਖਾਸ ਕਰਕੇ ਸਿੱਖੀ ਦੇ ਵਾਸਤੇ ਬਹੁਤ ਕੁਝ ਜਿਹੜਾ ਕੀਤਾ, ਔਰ ਇਹਨਾਂ ਨੇ ਆਪਣੀ ਉਸ ਚੀਜ਼ ਨੂੰ ਗਾ ਕੇ ਜਿਹੜਾ ਹੈਗਾ ਲੋਕਾਂ ਦੇ ਰੂਬਰੂ ਕੀਤਾ ਹੈ। ਔਰ ਪਰਵਿੰਦਰ ਜੀ, ਇੱਕ ਚੀਜ਼ ਹੋਰ ਦੱਸੋ ਕਿ ਕਹਿੰਦੇ ਨੇ ਕਿ ਕਾਮਯਾਬੀ ਦੇ ਵਿੱਚ ਪਰਿਵਾਰ ਦਾ ਕਹਿੰਦੇ ਬੜਾ ਹੱਥ ਹੁੰਦਾ, ਤਾਂ ਤੁਹਾਨੂੰ ਕਿੰਨੀ ਕੁ ਸਪੋਰਟ ਮਿਲਦੀ ਹੈ ਖਾਸ ਕਰਕੇ ਪਰਿਵਾਰ ਵੱਲੋਂ ਵੀ ਜੀ?
ਮੈਨੂੰ ਪਰਿਵਾਰ ਵੱਲੋਂ ਫੁੱਲ ਸਪੋਰਟ ਹੈ ਜੀ। ਫਾਦਰ ਸਾਹਿਬ ਦਾ ਆਸ਼ੀਰਵਾਦ ਆ, ਮਾਤਾ ਅਤੇ ਮੇਰੇ ਵਾਈਫ, ਮੇਰੇ ਬੱਚੇ। ਸਭ ਤੋਂ ਵੱਡੀ ਫੈਨ ਮੇਰੀ ਬੇਟੀ ਹੈ ਮੇਰੀ।
Very good.
ਉਹ ਮੈਨੂੰ ਚੇਤਾ, ਮੇਰੀ ਐਲਬਮ ਗੋਇਲ ਮਿਊਜ਼ਿਕ ਤੋਂ ਆਈ ਸੀਗੀ ਅਤੇ ਉਹ ਮੇਰੀ ਬੇਟੀ ਛੋਟੀ ਸੀ, ਗੱਡੀ 'ਚ ਜਾਣਾ, ਉਹਨੇ ਕਹਿਣਾ ਪਾਪਾ ਪਾਪਾ ਵਾਲੇ ਗਾਣੇ ਸੁਣਨੇ ਆ, ਪਾਪਾ ਦੇ ਗਾਣੇ ਸੁਣਨੇ ਆ।
ਹੂੰ
ਸੋ ਮੈਨੂੰ ਲੱਗਦਾ ਕਿ ਸਭ ਤੋਂ ਵੱਡੀ ਫੈਨ ਮੇਰੀ ਬੇਟੀ ਆ। ਸੋ ਮੈਂ ਜਿਹੜਾ ਵੀ ਗੀਤ ਗਾਉਣਾ ਨਾ, ਉਹ ਮੈਂ ਆਪਣੀ ਬੇਟੀ ਨੂੰ ਪਹਿਲਾਂ ਸੁਣਾਉਣਾ, ਕਿਉਂਕਿ ਮੈਨੂੰ ਲੱਗਦਾ ਕਿ ਜਿਹੜਾ ਗੀਤ ਮੈਂ ਆਪਣੀ ਬੇਟੀ ਨੂੰ ਸੁਣਾਤਾ ਨਾ, ਉਹ ਸਾਰੀ ਦੁਨੀਆ ਸੁਣ ਸਕਦੀ।
ਬਿਲਕੁਲ, ਤੁਹਾਡੀ ਗੱਲ ਠੀਕ ਹੈ ਕਿ ਜਿਸ ਤਰ੍ਹਾਂ ਕਿ ਅੱਜ ਕੱਲ੍ਹ ਦਾ ਸਮਾਂ ਚੱਲ ਰਿਹਾ, ਡਿਜੀਟਲ ਚੱਲ ਰਿਹਾ, ਚਾਹੇ ਬਹੁਤ ਅੱਗੇ ਤੱਕ ਅਸੀਂ ਜਾ ਚੁੱਕੇ ਹਾਂ, ਲੇਕਿਨ ਹਜੇ ਵੀ ਜਿਹੜਾ ਹੈਗਾ ਵਾ ਹਰ ਘਰ ਦੇ ਵਿੱਚ ਇੱਕ ਲਿਮਟ ਤੇ ਜ਼ਰੂਰੀ ਹੋਣੀ ਵੀ ਚਾਹੀਦੀ ਹੈ, ਕਿਉਂਕਿ ਕੋਈ ਵੀ ਚਾਹੇ ਸਿੰਗਰ ਹੈ, ਉਹ ਅਗਰ ਉਸ ਗਾਣੇ ਨੂੰ ਗਾਉਂਦਾ ਤਾਂ ਲੇਕਿਨ ਜਿੱਥੇ ਤੱਕ ਕਿ ਉਹਦੇ ਬੋਲ ਜਿਹੜੇ ਹੈਗੇ ਆ ਉਹ ਵੀ ਬੋਲ ਔਰ ਉਹਦਾ ਫਿਲਮਾਂਕਣ ਜਿਹੜਾ ਹੈਗਾ ਘਰ ਵਿੱਚ ਬਹਿ ਕੇ ਵੇਖਣ ਵਾਲਾ ਅਤੇ ਸੁਣਨ ਵਾਲਾ ਹੋਣਾ ਚਾਹੀਦਾ। ਔਰ ਪਰਵਿੰਦਰ ਜੀ ਨੇ ਇਸ ਤਰ੍ਹਾਂ ਦੀਆਂ ਹੀ ਜਿਹੜੀਆਂ ਖਾਸ ਕਰਕੇ ਜਿਹੜੇ ਇਹਨਾਂ ਦੇ ਗੀਤ ਵੀ ਆਏ ਨੇ ਔਰ ਇਹਨਾਂ ਨੇ ਕੋਸ਼ਿਸ਼ ਕੀਤੀ ਆ ਕਿ ਉਹ ਅਗਰ ਮੇਰਾ ਪਰਿਵਾਰ ਉਹਨਾਂ ਗੀਤਾਂ ਨੂੰ ਸੁਣ ਸਕਦਾ, ਵੇਖ ਸਕਦਾ, ਤਾਂ ਇਹਦਾ ਮਤਲਬ ਕਿ ਸਾਰੀ ਦੁਨੀਆ ਦੇ ਪਰਿਵਾਰ ਜਿਹੜੇ ਨੇ ਉਸ ਨੂੰ ਵੇਖ ਸਕਦੇ ਆ ਔਰ ਸੁਣ ਸਕਦੇ ਆ, ਔਰ ਇੱਕ ਵਧੀਆ ਇਸ ਖਾਸ ਕਰਕੇ ਦਰਸ਼ਕਾਂ ਦੇ ਵਿੱਚ ਇੱਕ ਮੈਸੇਜ ਵੀ ਹੈ। ਹੋਰ ਪਰਵਿੰਦਰ ਜੀ, ਇਸ ਤੋਂ ਇਲਾਵਾ ਤੁਹਾਡੀ ਕੀ ਰੂਟੀਨ ਹੁੰਦੀ ਹੈ, ਕਿਸ ਤਰ੍ਹਾਂ ਫਿਰ, ਕਿਉਂਕਿ ਗੌਰਮੈਂਟ ਜੋਬ ਹੈ, ਔਰ ਕਿਸ ਤਰ੍ਹਾਂ ਰਿਆਜ਼ ਕਰਦੇ ਤੁਸੀਂ?
ਭਾਜੀ, ਰਿਆਜ਼ ਦਾ ਟਾਈਮ ਬੜਾ ਖਿੱਚ ਕੇ ਕੱਢਣਾ ਪੈਂਦਾ, ਕਿਉਂਕਿ ਮੈਂ ਗਰਾਊਂਡ ਨਾਲ ਵੀ ਜੁੜਿਆ। ਸਕੂਲੋਂ ਆਉਣਾ, ਉਸ ਤੋਂ ਬਾਅਦ ਬੱਚਿਆਂ ਦੇ ਨਾਲ ਵੀ ਆਪਣੀ ਰੂਟੀਨ, ਮੈਂ ਆਪਣੇ ਬੱਚਿਆਂ ਨੂੰ ਖੂਬ ਟਾਈਮ ਦਿੰਦਾ, ਫੁੱਲ ਟਾਈਮ ਆਪਣੇ ਬੱਚਿਆਂ ਦੇ ਨਾਲ ਹੀ। ਉਹਨਾਂ ਨੂੰ ਗਰਾਊਂਡ ਵੀ ਲੈ ਕੇ ਜਾਣਾ ਹੁੰਦਾ, ਆਪ ਵੀ ਐਕਸਰਸਾਈਜ਼ ਲਾਉਣੀ ਹੈ ਅਤੇ ਰਿਆਜ਼ ਵੀ ਕਰਨਾ ਹੁੰਦਾ। ਉਹ ਬੜਾ ਖਿੱਚ ਖਿੱਚ ਕੇ ਨਾ ਉਹ ਟਾਈਮ ਜਿਹੜਾ ਉਹ ਕੱਢਣਾ ਪੈਂਦਾ, ਕਿਉਂਕਿ ਜ਼ਿਆਦਾ ਮੇਰਾ ਕੁਆਲਿਟੀ ਟਾਈਮ ਜਿਹੜਾ ਮੇਰੇ ਸਕੂਲੇ ਹੁੰਦਾ। ਦੋ ਵਜੇ ਤੱਕ ਮੈਂ ਸਕੂਲ ਹੁੰਦਾ, ਛੇ ਘੰਟੇ ਸਵੇਰ ਤੋਂ, ਮਤਲਬ ਜਿਹੜੀ ਜਿਹੜੀ ਮੇਰੀ ਕਹਿ ਲਓ ਕਿ ਐਨਰਜੀ ਹੈ ਨਾ ਜਿਹੜੀ ਮੇਨ ਜਿਹੜੀ, ਉਹ ਮੈਂ ਸਕੂਲੇ ਬੱਚਿਆਂ ਦੇ ਨਾਲ ਹੁੰਦੀ ਹੈ। ਘਰ ਆ ਕੇ ਫਿਰ ਆਪਣੇ ਬੱਚਿਆਂ ਦੇ ਨਾਲ ਫਿਰ ਗਰਾਊਂਡ, ਫਿਰ ਥੋੜ੍ਹਾ ਰਿਆਜ਼ ਕਰਨਾ ਕਾਫੀ ਟਫ ਆ, ਪਰ ਕੋਸ਼ਿਸ਼ ਕਰੀਦੀ ਕਿ ਰੋਜ਼ਾਨਾ ਕਰ ਲਈਏ, ਕਿਉਂਕਿ ਜੇ ਕਰਾਂਗੇ ਨਾ ਤਾਂ ਫਿਰ ਆਵਾਜ਼ ਤੇ ਰਿਆਜ਼ ਦੇ ਸਿਰ 'ਤੇ ਹੀ ਹੈ ਨਾ।
ਬਿਲਕੁਲ ਬਿਲਕੁਲ, ਕਹਿੰਦੇ ਰਿਆਜ਼ ਤੇ ਜ਼ਰੂਰੀ ਹੈ ਨਾ।
ਅਤੇ ਮੈਨੂੰ ਤਾਂ ਜਿਹੜਾ ਗੀਤ ਮਿਲਣਾ ਨਾ, ਮੈਨੂੰ ਗੀਤ ਵੀ ਐਂ ਹੀ ਮਿਲਦਾ ਆ ਵੀ ਪਰਵਿੰਦਰ ਆਹ ਗੀਤ ਹੀ ਇਹਨੂੰ ਤਿੰਨਾਂ ਦਿਨਾਂ ਬਾਅਦ ਕਰਨਾ ਹੀ, ਇਹਨੂੰ ਦੋਵਾਂ ਦਿਨਾਂ ਬਾਅਦ ਕਰਨਾ ਹੀ, ਅਤੇ ਮੈਨੂੰ ਗਲਾ ਤਿਆਰ ਹੀ ਰੱਖਣਾ ਪੈਂਦਾ।
ਅੱਛਾ। ਹੂੰ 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 ਹੂੰ
ਆਹ ਜਦੋਂ ਮੈਂ ਵਾਰ ਗਾਈ, ਇਹ ਆਪਣੇ ਰੋਮੀ ਭਾਜੀ ਆ, ਮੇਰੇ ਬਹੁਤ ਕਲੋਜ਼ ਫਰੈਂਡ ਆ, ਮਿਊਜ਼ਿਕ ਡਾਇਰੈਕਟਰ ਆ, ਉਹਨਾਂ ਦੇ ਮਿਊਜ਼ਿਕ ਦੇ ਵਿੱਚ ਹੀ ਇਹ ਵਾਰ ਆਈ ਆ।
ਹੂੰ
ਉਹ ਭਾਜੀ ਦਾ ਫੋਨ ਆਇਆ, ਕਹਿੰਦੇ ਕਿ ਪਰਵਿੰਦਰ ਇਹ ਵਾਰ ਗਾਉਣੀ ਆ ਆਪਾਂ ਅਤੇ ਟਾਈਮ ਨਹੀਂ ਹੈਗਾ, ਦੋਵਾਂ ਦਿਨਾਂ ਦੀ ਤਿਆਰੀ ਚਾਹੀਦੀ ਹੈ ਅਤੇ ਇਹ ਗਾਉਣੀ ਵੀ ਤੀਸਰੇ ਗਾਲੇ 'ਤੇ ਹੀ ਆ।
ਹੂੰ ਹੂੰ ਅੱਛਾ।
ਅਤੇ ਮੈਂ ਭਾਜੀ ਇੰਨੀ ਉੱਚੀ ਵਾਰ ਗਾਉਣੀ, ਅਤੇ ਉਹ ਕਹਿੰਦੇ ਜਿੱਦਾਂ ਵੀ ਆ ਇਹਦੀ ਤਿਆਰੀ ਕਰ।
ਹੂੰ
ਉਸ ਤੋਂ ਬਾਅਦ ਇੱਕ ਦਿਨ ਜ- ਜਸਪਾਲ ਭਾਜੀ ਮੇਰੇ ਉਸਤਾਦ ਜਿਹੜੇ, ਉਹਨਾਂ ਦਾ ਫੋਨ ਆਇਆ, ਕਹਿੰਦੇ ਕਿ ਮਿਸ ਪੂਜਾ ਨਾਲ ਤੇਰੀ ਗੀਤ ਆ ਅਤੇ ਦਿਨ ਦੋ ਹੀ ਆ ਵਿੱਚ ਅਤੇ ਚੌਥਾ ਕਾਲਾ ਆ।
ਅੱਛਾ।
ਉਹ ਮੈਂ ਕਿਹਾ ਭਾਜੀ ਕੀ ਗੱਲ ਕੀ ਗੱਲ ਕਰ ਰਹੇ?
ਹੂੰ ਹਾਂ ਹਾਂ
ਉਹ ਮਿਸ ਪੂਜਾ ਚੌਥੇ ਕਾਲੇ 'ਤੇ ਗਾ ਰਹੀ ਆ ਅਤੇ ਮੈਂ ਚੌਥੇ ਕਾਲੇ 'ਤੇ। ਕਹਿੰਦੇ ਮੈਨੂੰ ਪਤਾ ਤੂੰ ਗਾ ਲੈਣਾ। ਜਿੱਥੇ ਆਪਣਾ ਮਿਸ ਪੂਜਾ ਨੇ ਜਿਹੜੇ ਸਕੇਲ 'ਤੇ ਗਾਇਆ, ਸੇਮ ਹੀ ਉਸੇ ਸਕੇਲ 'ਤੇ। ਆਮ ਤੌਰ 'ਤੇ ਕੀ ਹੁੰਦਾ ਵਾ, ਜਿਹੜਾ ਮੇਲ ਹੈ ਨਾ ਸਿੰਗਰ, ਉਹ ਥੱਲੇ ਗਾਉਂਦਾ ਅਤੇ ਜਿਹੜੀ ਫੀਮੇਲ ਆ, ਸਕੇਲ ਸਕੇਲ ਮਤਲਬ ਬੰਦੇ ਦਾ ਸਕੇਲ ਥੱਲੇ ਹੁੰਦਾ ਅਤੇ ਔਰਤ ਦਾ ਸਕੇਲ ਉੱਪਰ ਹੁੰਦਾ।
ਹੂੰ ਹਾਂ ਹਾਂ
ਮੈਂ ਉਹ ਸੇਮ ਸਕੇਲ 'ਤੇ ਗਾਇਆ। ਉਹ ਬਹੁਤ ਜਲਦੀ ਤੁਹਾਡੇ ਰੂਬਰੂ ਕਰਾਂਗੇ। ਉਹ ਵੀ ਇੱਕ ਦੋ ਦਿਨਾਂ ਦੇ ਵਿੱਚ ਹੀ ਕਹਿੰਦੇ ਵੀ ਇਹਨੂੰ ਕਰਕੇ ਡਬਿੰਗ ਕਰਕੇ ਭੇਜ।
ਹੂੰ
ਅਤੇ ਉਹ ਮੈਂ ਫਿਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੈਂ ਗਾਈ। ਉਹ ਜਿਹੜਾ ਥਾਂ ਥਾਂ ਮਾਈਕਾਂ ਵੰਡੇ, ਉਹ ਜਿਹਦੇ ਦੁਨੀਆ ਦੇ ਵਿੱਚ ਝੰਡੇ, ਉਹ ਮਾਈਕੇ ਵਾਂਗਰਾਂ ਗੁਲਾਬ, ਓ ਰੰਗਲਾ ਓ ਸਾਡਾ ਰੰਗਲਾ, ਰੰਗਲਾ ਪੰਜਾਬ ਸਾਡਾ ਰੰਗਲਾ ਪੰਜਾਬ, ਰੰਗਲਾ ਪੰਜਾਬ ਸਾਡਾ ਰੰਗਲਾ ਪੰਜਾਬ।
ਵਾਹ ਜੀ ਵਾਹ।
ਇਹ ਰੰਗਲਾ ਪੰਜਾਬ ਇੱਕ ਗੀਤ ਆਇਆ ਸੀ ਸਰਬਜੀਤ ਚੀਮਾ ਦਾ ਅਤੇ ਉਹਦੇ ਨਾਲ ਵੀ ਲੋਕਾਂ ਬਹੁਤ ਭੰਗੜਾ ਪਾਇਆ ਸੀ।
ਹੂੰ ਹੂੰ
ਇਹ ਵੀ ਗਾਣਾ ਲੋਕਾਂ ਨੇ ਬਹੁਤ ਪਸੰਦ ਕੀਤਾ। ਇਹ ਝੂਮਰ ਆ, ਝੂਮਰ ਦੇ ਵਿੱਚ ਇੱਕ ਕਿਸਮ ਹੈ ਨਾ ਇਹਦੀ ਭੰਗੜੇ ਦੀ, ਉਹ ਬਹੁਤ ਵਧੀਆ ਚੀਜ਼ ਹੈ। ਉਹ ਮੈਂ ਦਰਸ਼ਕਾਂ ਦਰਸ਼ਕਾਂ ਨੂੰ ਵੀ ਕਹੂੰਗਾ ਕਿ ਇਹ ਗਾਣਾ ਜਿਹੜਾ ਉਹ ਜ਼ਰੂਰ ਸੁਣਿਓ ਸਾਰਿਆਂ ਨੇ।
ਓਕੇ। ਪਰਵਿੰਦਰ ਜੀ ਕਹਿੰਦੇ ਨੇ ਕਿ ਸਮਾਂ ਜਿਹੜਾ ਹੈ ਉਹ ਨਹੀਂ ਰੁਕਦਾ, ਸਮਾਂ ਚੱਲਦਾ ਰਹਿੰਦਾ ਹੈ, ਔਰ ਕੋਈ ਇੰਨੇ ਕੁ ਸਫ਼ਰ ਦੇ ਵਿੱਚ ਕੋਈ ਖੱਟੀ ਮਿੱਠੀ ਯਾਦ, ਚਾਹੇ ਚੰਗੀ ਚਾਹੇ ਮਾੜੀ, ਕਿ ਕਿ ਪਰਵਿੰਦਰ ਹੋਣਾ ਨੇ ਉਹ ਕਦੀ ਭੁੱਲੀ ਨਾ ਹੋਵੇ।
<laughs> ਯਾਦਾਂ ਤਾਂ ਭਾਜੀ ਬੜੀਆਂ ਨੇ ਅਤੇ ਚੰਗੀਆਂ ਯਾਦਾਂ ਜੁੜੀਆਂ ਨੇ ਮੈਨੂੰ, ਚੰਗੇ ਲੋਕ ਹੀ ਮਿਲਦੇ ਰਹੇ ਆ ਅਤੇ ਮੈਂ ਵੀ ਕੋਸ਼ਿਸ਼ ਇਹੋ ਕਰਦਾ ਕਿ ਸਾਰਿਆਂ ਦੇ ਨਾਲ ਅਪਣੱਤ ਨਾਲ ਪਿਆਰ ਨਾਲ ਰਿਹਾ ਜਾਵੇ। ਅਤੇ ਮੈਨੂੰ ਵੀ ਬੜੇ ਬੜੇ ਵਧੀਆ ਬੰਦੇ ਹੀ ਮਿਲੇ ਆ, ਬੜੇ ਵਧੀਆ ਲੋਕ ਮਿਲੇ ਆ, ਦੋਸਤ ਮਿਲੇ ਆ, ਜਿਹੜੇ ਕਿ ਮੈਨੂੰ ਬਾਂਹ ਫੜ ਕੇ ਅਗਲੇ ਪਾਸੇ ਲੈ ਕੇ ਜਾਣ ਵਾਲੇ ਆ। ਸੋ ਜਿਵੇਂ ਤੁਹਾਡੇ ਨਾਲ ਮੈਂ ਗੱਲਾਂ ਸ਼ੇਅਰ ਕੀਤੀਆਂ ਹੀ ਆ ਕਿ ਮੇਰਾ ਕਿਉਂਕਿ ਮੇਰਾ ਸ਼ੌਂਕ ਆ ਗਾਉਣਾ, ਹੈ ਨਾ, ਮੇਰੇ ਵਾਸਤੇ ਖੁਸ਼ੀ ਆ ਇੱਕ ਗਾਉਣਾ। ਅਤੇ ਜਦੋਂ ਕੋਈ ਮੈਨੂੰ ਔਫਰ ਦਿੰਦਾ ਨਾ, ਜਿੱਦਾਂ ਹੁਣ ਫਿਲਮ ਦੇ ਵਿੱਚ ਮੈਨੂੰ ਭਾਜੀ ਨੇ ਫੋਨ ਆਇਆ, ਕਹਿੰਦੇ ਕਿ ਪਰਵਿੰਦਰ ਆਪਣਾ ਨਾ ਕੋਈ ਗੀਤ ਲਾਈਵ ਗੀਤ ਭੇਜ। ਉਹਨਾਂ ਨੇ ਫੇਸਬੁੱਕ 'ਤੇ ਮੇਰਾ ਚੱਲ ਰਿਹਾ ਸੀਗਾ ਇੱਦਾਂ ਵਾਰ ਟਾਈਪ ਹੀ ਕੋਈ, ਅਤੇ ਉਹ ਉਹ ਕਹਿੰਦੇ ਵੀ ਉਹ ਜਿਹੜਾ ਤੂੰ ਫੇਸਬੁੱਕ 'ਤੇ ਪਾਇਆ ਸੀ ਨਾ, ਉਹਦੀ ਵੀਡੀਓ ਹੈਗੀ ਹੈ ਅਤੇ ਮੈਨੂੰ ਭੇਜ। ਮੈਂ ਕਿਹਾ ਇੱਥੇ ਬੈਠਾ ਹਾਂ ਡਾਇਰੈਕਟਰ ਸਾਹਿਬ ਕੋਲ, ਪ੍ਰੋਡਿਊਸਰ ਕੋਲ ਬੈਠਾ, ਉਹਨੂੰ ਸੁਣਾਉਣੀ। ਅਤੇ ਮੈਂ ਉਹਨਾਂ ਨੂੰ ਭ ਭੇਜ ਦਿੱਤੀ ਅਤੇ ਮਤਲਬ ਇੱਕ ਮਨ 'ਚ ਆਇਆ ਕਿ ਹੈਂ ਵੀ ਮੈਂ ਵੀ ਫਿਲਮ 'ਚ ਗਾਊਂਗਾ।
ਹੂੰ ਹੂੰ
ਅਤੇ ਚਲੋ ਵਾਹਿਗੁਰੂ ਦਾ ਸ਼ੁਕਰ ਕੀਤਾ। ਅਤੇ ਇੱਦਾਂ ਜਿਹੜੀਆਂ ਚੀਜ਼ਾਂ ਨਾ ਮੈਨੂੰ ਬੜੇ ਵਧੀਆ ਲੋਕ ਜਿਹੜੇ ਮਿਲੇ ਆ ਅਤੇ ਮੇਰੇ ਵਾਸਤੇ ਉਹਨਾਂ ਨੇ ਵਧੀਆ ਉਪਰਾਲੇ ਕੀਤੇ ਆ।
ਦੇਖੋ, ਮੈਂ ਤੁਹਾਡੀ ਗੱਲ ਇੱਥੇ ਟੋਕਣ ਲੱਗਾ ਕਿਉਂਕਿ ਜਿਨ੍ਹਾਂ ਨੇ ਜਿਨ੍ਹਾਂ ਦੀ ਫਿਲਮ ਦੇ ਵਿੱਚ ਆਇਆ, ਕਿਉਂਕਿ ਉਹ ਬਹੁਤ ਸੁਲਝੇ ਹੋਏ ਬੰਦੇ ਨੇ, ਹੈਂ ਪਾਲੀ ਭੁਪਿੰਦਰ ਜੀ, ਕਿਉਂਕਿ ਉਹਨਾਂ ਦੇ ਬਹੁਤ ਸਾਰੇ ਜਿਹੜੇ ਨਾਟਕ ਨੇ ਉਹਨਾਂ ਦੇ ਲਿਖੇ ਨੇ ਔਰ ਬਹੁਤ ਸਾਰੀਆਂ ਉਹਨਾਂ ਨੇ ਪਲੇਅ ਜਿਹੜੇ ਨੇ ਉਹ ਬਤੌਰ ਜਿਹੜੇ ਨਿਰਦੇਸ਼ਕ ਉਹ ਵੀ ਕੀਤਾ, ਕਿਉਂਕਿ ਕਿਉਂਕਿ ਉਹਨਾਂ ਦੀ ਕਲਮ ਦੇ ਲਿਖੇ ਬਹੁਤ ਜਿਹੜੇ ਵੱਡੇ ਵੱਡੇ ਵੀ ਡਾਇਰੈਕਟਰ ਨੇ ਉਹਨਾਂ ਨੇ ਉਸ ਉਹਨਾਂ ਨੂੰ ਉਹਨਾਂ ਨੂੰ ਫਿਲਮਾਇਆ ਵੀ ਹੈ।
ਜੀ ਜੀ ਬਿਲਕੁਲ ਜੀ, ਬਿਲਕੁਲ।
ਸਾਡਾ ਲਾਸਟ ਸਵਾਲ ਹੈ ਜੀ ਕਿ ਕੀ ਇੱਕ ਮੈਸੇਜ ਖਾਸ ਕਰਕੇ, ਕਿਉਂਕਿ ਸਿੰਗਿੰਗ ਦੇ ਵਿੱਚ ਬਹੁਤ ਸਾਰੇ ਲੋਕ ਆਉਣਾ ਚਾਹੁੰਦੇ ਨੇ ਬੱਚੇ, ਲੇਕਿਨ ਕਹਿੰਦੇ ਨੇ ਫਿਰ ਗੱਲ ਉਹੀ ਆ ਗਈ ਕਿ ਗੁਰੂ ਬਿਨਾਂ ਗਤ ਨਹੀਂ ਅਤੇ ਸ਼ਾਹ ਬਿਨਾਂ ਪਤ ਨਹੀਂ, ਹੈ ਨਾ, ਕਿਉਂਕਿ ਗੁਰੂ ਹੋਣਾ ਜਿਹੜਾ ਹੈ ਬਹੁਤ ਜ਼ਰੂਰੀ ਹੈ। ਕੀ ਕਹਿਣਾ ਚਾਹੋਗੇ ਇਸ ਬਾਰੇ ਵੀ, ਔਰ ਦੂਸਰਾ ਖਾਸ ਕਰਕੇ ਆਪਣੀ ਪੰਜਾਬੀ ਮਾਂ ਬੋਲੀ ਦੇ ਬਾਰੇ, ਕਿਉਂਕਿ ਪੰਜਾਬੀ ਟੀਚਰ ਜੇ ਤੁਸੀਂ, ਹੈ ਨਾ, ਕਿ ਬੱਚਿਆਂ ਨੂੰ ਵੀ ਖਾਸ ਕਰਕੇ ਜਿਹੜਾ ਹੈਗਾ ਵਾ, ਕਿਉਂਕਿ ਹੁਣ ਵੀ ਅਸੀਂ ਦੇਖਦੇ ਹਾਂ ਕਿ ਪੰਜਾਬ ਸਰਕਾਰ ਜਿਹੜੀ ਹੈਗੀ ਹੈ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਹੈਗੀਆਂ ਬੱਚਿਆਂ ਨੂੰ ਦੇ ਰਹੀ ਹੈ, ਹੈ ਨਾ, ਬੱਚਿਆਂ ਨੂੰ ਯੂਨੀਫਾਰਮ ਦਿੰਦੀ ਹੈ, ਵਜ਼ੀਫੇ ਦਿੰਦੀ, ਈਵਨ ਕਿ ਅਸੀਂ ਕਦੀ ਨਹੀਂ ਸੀ ਸੁਣਿਆ ਕਿ ਸਰਕਾਰੀ ਸਕੂਲ ਦੇ ਵਿੱਚ ਪੀਟ ਮੀਟ ਵੀ ਹੁੰਦੀ ਹੈ, ਲੇਕਿਨ ਸਰਕਾਰ ਨੇ ਉਹ ਵੀ ਸ਼ੁਰੂ ਕੀਤੀ ਹੈ। ਔਰ ਇੱਕ ਚੀਜ਼, ਕਿਉਂਕਿ ਜਿਹੜੀ ਚੀਜ਼ ਐਪਰੀਸ਼ੀਏਟ ਕਰਨ ਵਾਲੀ ਹੈ ਮੇਰੇ ਖਿਆਲ 'ਚ ਆਪਾਂ ਨੂੰ ਕਰਨੀ ਵੀ ਚਾਹੀਦੀ ਹੈ, ਕਿਉਂਕਿ ਉਹਦੇ ਨਾਲ ਜਿਹੜੇ ਕਰ ਰਹੇ ਨੇ ਨਾ ਉਹਨਾਂ ਦਾ ਹੋਰ ਥੋੜ੍ਹੀ ਜਿਹੀ ਅਗਰ ਕਰਨਗੇ ਤਾਂ ਮੇਰੇ ਖਿਆਲ 'ਚ ਉਹਦੇ ਨਾਲ ਉਹਨਾਂ ਦਾ ਹੋਰ ਹੌਸਲਾ ਵੀ ਵਧੂਗਾ ਔਰ ਸਾਡੇ ਪੰਜਾਬ ਦੇ ਬੱਚਿਆਂ ਵਾਸਤੇ ਜਿਹੜਾ ਹੈਗਾ ਵਾ ਉਹ ਬੜੇ ਹਿੱਤ ਦੇ ਵਿੱਚ ਕੰਮ ਕਰਨਗੇ। ਕੀ ਕਹਿਣਾ ਚਾਹੋਗੇ? ਇਹ ਮੇਰਾ ਲਾਸਟ ਸਵਾਲ ਹੈ।
ਸੁੰਦਰ ਭਾਜੀ, ਜਿਹੜੇ ਆਪਾਂ ਪਹਿਲਾਂ ਗੱਲ ਕਰਦੇ ਹਾਂ ਕਿ ਬੱਚਿਆਂ ਨੂੰ ਸਿੰਗਿੰਗ ਵੱਲ ਆਉਣਾ ਚਾਹੀਦਾ ਅਤੇ ਕਿੱਦਾਂ ਆਉਣਾ ਚਾਹੀਦਾ। ਗਾਉਣਾ ਬਹੁਤ ਵਧੀਆ ਚੀਜ਼ ਆ, ਇਹ ਕੁਦਰਤੀ ਕਹਿੰਦੇ ਕਿ ਜਿਹਨੂੰ ਪਰਮਾਤਮਾ ਨੇ ਆਵਾਜ਼ ਦਿੱਤੀ ਨਾ, ਉਹ ਇੱਕ ਦੇਵਤਾ ਹੈ ਬੰਦਾ, ਉਹਨੂੰ ਦੇਵਤਾ ਬਣਾ ਕੇ ਭੇਜਿਆ ਵਾ, ਉਹਨੂੰ ਦੇਵਤਿਆਂ ਵਾਲੇ ਕੰਮ ਕਰਨੇ ਚਾਹੀਦੇ ਆ। ਅਤੇ ਜੇ ਉਹ ਦੇਵਤੇ ਨੇ ਤੂੰਬੀ ਦੀ ਜਗ੍ਹਾ ਹੱਥ 'ਚ ਗੰਨ ਫੜੀ ਆ ਤਾਂ ਉਹ ਫਿਰ ਦੇਵਤਾ ਨਹੀਂ ਨਾ ਰਹਿ ਗਿਆ। ਸੋ ਸਿੰਗਰ ਜਿਹੜੇ ਆ ਉਹਨਾਂ ਦੇ ਹੱਥ 'ਚ ਸਾਜ਼ ਚੰਗੇ ਲੱਗਦੇ ਆ, ਉਹ ਗਾਉਂਦੇ ਵਧੀਆ ਗੀਤ ਗਾਉਂਦੇ ਚੰਗੇ ਲੱਗਦੇ ਆ। ਉਹ ਇਹੋ ਜਿਹੇ ਗੀਤ ਗਾਉਣ ਜਿਹੜੇ ਪੰਜਾਬੀ ਸੱਭਿਆਚਾਰ ਨੂੰ ਪ੍ਰਮੋਟ ਕਰਨ, ਆਪਣੀਆਂ ਧੀਆਂ ਭੈਣਾਂ ਬੱਚੇ ਆਪਾਂ ਇਕੱਠੇ ਬਹਿ ਕੇ ਸੁਣ ਸਕੀਏ, ਸਮਾਜ ਨੂੰ ਕੋਈ ਸਹੀ ਸੇਧ ਦੇਣ, ਠੀਕ ਹੈ ਜੀ। ਅਤੇ ਸਿੱਖ ਕੇ ਆਉਣ, ਸਿੱਖਣਾ ਬਹੁਤ ਜ਼ਰੂਰੀ ਹੈ। ਗੁਰੂ ਬਿਨਾਂ ਗਤ ਨਹੀਂ, ਜਿਹੜੀ ਗੱਲ ਤੁਸੀਂ ਕਹੀ ਨਾ ਬਿਲਕੁਲ ਸਹੀ ਹੈ। ਪਹਿਲਾਂ ਸਿੱਖੋ, ਫਿਰ ਇਸ ਇਸ ਫੀਲਡ 'ਤੇ ਫਿਰ ਫਿਰ ਆਓ, ਫਿਰ ਤੁਸੀਂ ਕਾਮਯਾਬ ਹੋਵੋਗੇ। ਅਤੇ ਚੰਗਾ ਗਾਓ, ਭਾਵੇਂ ਥੋੜ੍ਹਾ ਗਾਓ, ਚੰਗਾ ਗਾਓ, ਚੰਗੇ ਸੁਣਨ ਵਾਲੇ ਵੀ ਬਹੁਤ ਹੈਗੇ ਆ। ਅਤੇ ਬਾਕੀ ਹਥਿਆਰਾਂ ਨੂੰ ਪ੍ਰਮੋਟ ਨਾ ਕਰੋ, ਨਸ਼ੇ ਨੂੰ, ਨਸ਼ੇ ਜਿਹੜੇ ਆ ਉਹ ਜਦੋਂ ਆਪਾਂ ਵੀਡੀਓ ਦੇ ਵਿੱਚ ਨਸ਼ਾ ਕਰਦਾ ਵੀ ਦਿਖਾਉਂਦੇ ਆ ਨਾ, ਉਹ ਵੀ ਬੱਚਿਆਂ ਦੀ ਸਿਹਤ 'ਤੇ ਮਾੜਾ ਅਸਰ ਕਰਦਾ।
ਸਿੱਖਦੇ ਆ।
ਭਾਜੀ ਸਰਕਾਰੀ ਸਕੂਲ ਜਿਹੜੇ ਆ ਨਾ, ਉਹ ਅੱਜ ਦਾ ਸਰਕਾਰੀ ਸਕੂਲ ਜਿਹੜਾ ਨਾ ਉਹ ਮਾਡਰਨ ਹੈ, ਸਮਾਰਟ ਹੈ।
ਸਾਡੇ ਸਕੂਲ, ਮੈਂ ਹਾਈ ਸਕੂਲ ਮੱਖਣਵਿੰਡੀ ਪੰਜਾਬੀ ਮਾਸਟਰ ਦੀ ਪੋਸਟ 'ਤੇ ਪੜ੍ਹਾ ਰਿਹਾ। ਸਾਡੇ ਸਕੂਲ 'ਚ ਜੇ ਪੰਜ ਕਲਾਸਾਂ ਨੇ ਨਾ, ਪੰਜਵੀਂ ਤੋਂ ਲੈ ਛੇਵੀਂ ਤੋਂ ਲੈ ਕੇ ਦਸਵੀਂ ਤੱਕ, ਅਤੇ ਦਸਾਂ ਕਲਾਸਾਂ ਸਮਾਰਟ ਨੇ, ਪ੍ਰੋਜੈਕਟਰ ਲੱਗੇ ਆ, ਠੀਕ ਹੈ ਜੀ। ਅਤੇ ਕਿਤਾਬਾਂ 'ਤੇ ਪੜ੍ਹਾਉਣਾ ਹੀ ਪੜ੍ਹਾਉਣਾ ਵਾ, ਤੁਸੀਂ ਪ੍ਰੋਜੈਕਟਰ 'ਤੇ ਪੜ੍ਹਾਓ, ਠੀਕ ਹੈ ਜੀ। ਸਕੂਲਾਂ ਦੇ ਵਿੱਚ ਆਰ ਓ ਪਾਣੀ ਬੜਾ ਵਧੀਆ, ਬਾਊਂਡਰੀ ਹੋਈ ਆ, ਹਰ ਇੱਕ ਕਲਾਸਰੂਮ ਆ, library, English lab, computer lab, science lab, ਠੀਕ ਹੈ ਜੀ। ਪੰਜਾਹ ਪੰਜਾਹ ਕੰਪਿਊਟਰ ਨੇ ਸਕੂਲਾਂ 'ਚ ਅਲੱਗ ਜਿਹੜੇ ਆ, ਠੀਕ ਹੈ ਜੀ। ਇੰਗਲਿਸ਼ ਲੈਬ ਜਿਹੜੀ ਉੱਥੇ ਵੱਖਰਾ ਪ੍ਰੋਜੈਕਟਰ ਹੈ, ਮੈਥ ਲੈਬ, ਮਤਲਬ ਸਕੂਲ ਅੱਜ ਕੱਲ੍ਹ ਵੇਖਣ ਵਾਲੇ ਆ। ਅਤੇ ਉਹ ਜਿਹੜੇ ਪੁਰਾਣੇ ਸਕੂਲਾਂ ਦਾ ਜਿਹੜਾ ਲੋਕਾਂ ਦੇ ਦਿਮਾਗ ਦੇ ਵਿੱਚ ਚ ਚੀਜ਼ ਆ ਜਾਂਦੀ ਹੈ ਨਾ, ਉਹ ਸਰਕਾਰੀ ਸਕੂਲ ਯਾਰ ਉੱਥੇ ਤਾਂ ਕੁਛ ਨਹੀਂ ਹੋਣਾ, ਉੱਥੇ ਨਹੀਂ, ਉਹ ਚੀਜ਼ਾਂ ਖਤਮ ਹੋ ਗਈਆਂ ਭਾਅ ਜੀ। ਬੱਚੇ ਜਿਹੜੇ ਆ ਉਹ ਵੱਧ ਤੋਂ ਵੱਧ, ਮੈਂ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਆ ਉਹ ਬੱਚੇ ਜਿਹੜੇ ਆ ਉਹ ਦਾਖਲ ਕਰਾਏ ਜਾਣ, ਕਿਉਂਕਿ ਸਹੂਲਤਾਂ ਜਿਹੜੀਆਂ ਵਾ ਉਹ ਤੁਹਾਡੇ ਵਾਸਤੇ ਆ, ਤੁਸੀਂ ਅਵੇਲ ਕਰੋ। ਸਰਕਾਰ ਜੋ ਸਹੂਲਤਾਂ ਦੇ ਰਹੀ ਆ ਉਹਨੂੰ ਅਵੇਲ ਕਰੋ। ਸੋ ਮੇਰੀ ਬੇਨਤੀ ਸਵੀਕਾਰ ਕਰਿਓ, ਇਹਨੂੰ ਸੋਚੋ, ਸਕੂਲਾਂ 'ਚ ਜਾ ਕੇ ਵੇਖੋ, ਸਕੂਲਾਂ ਦਾ ਮਾਹੌਲ ਉਹ ਨਹੀਂ ਰਿਹਾ ਜਿਹੜਾ ਪੁਰਾਣਾ ਮਾਹੌਲ ਸੀਗਾ, ਉਹ ਨਹੀਂ ਰਿਹਾ। ਬਹੁਤ ਪੜ੍ਹਾਈ ਹੋ ਰਹੀ ਆ, ਬਹੁਤ ਕੰਮ ਹੋ ਰਿਹਾ, ਸਰਕਾਰ ਬਹੁਤ ਜ਼ਿਆਦਾ ਸਕੂਲਾਂ ਦੇ ਪ੍ਰਤੀ ਜਿਹੜੀ ਆ ਉਹ ਉਹਨਾਂ ਦਾ ਧਿਆਨ ਜਿਹੜਾ ਵਾ ਸਕੂਲਾਂ ਵੱਲ ਬਹੁਤ ਹੋਇਆ ਵਾ। ਸੋ ਇਹ ਜਿਹੜੀ ਚੀਜ਼ ਆ ਇਹ ਉਹਨਾਂ ਦਾ ਪਲੱਸ ਪੁਆਇੰਟ ਆ ਸਰਕਾਰ ਦਾ। ਸੋ ਸਾਰਿਆਂ ਨੂੰ ਬੱਚੇ ਜਿਹੜੇ ਆ ਉਹ ਸਕੂਲਾਂ 'ਚ ਭੇਜਣੇ ਚਾਹੀਦੇ ਆ। ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਸੁਰਿੰਦਰ ਭਾਅ ਜੀ ਕਿ ਤੁਸੀਂ ਆਪਣੀ ਟੀਮ ਨਾਲ ਆਏ, ਅਤੇ ਤੁਹਾਡਾ ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ ਹੈ। Thank you.
ਇਹ ਸਨ ਪਰਵਿੰਦਰ ਮੂਧਲ ਜੀ, ਔਰ ਜੋ ਮਲਟੀ ਟੈਲੈਂਟਡ ਨੇ, ਕਿਉਂਕਿ ਤੁਸੀਂ ਖਾਸ ਕਰਕੇ ਉਹ ਟੀਚਰ ਨੇ ਔਰ ਟੀਚਰ ਦੇ ਉਹਨਾਂ ਨੇ ਆਪਣੇ ਵਿਚਾਰ ਵੀ ਜਿਹੜੇ ਨੇ ਰੱਖੇ ਨੇ ਕਿ ਬੱਚਿਆਂ ਨੂੰ ਵੀ ਤੁਸੀਂ ਹੈਗਾ ਸਕੂਲ ਦੇ ਵਿੱਚ, ਖਾਸ ਕਰਕੇ ਸਰਕਾਰੀ ਸਕੂਲ ਦੇ ਵਿੱਚ ਜਿਹੜਾ ਹੈਗਾ ਉਹ ਪੜ੍ਹਾਓ, ਕਿਉਂਕਿ ਸਰਕਾਰੀ ਸਕੂਲ ਦੇ ਵਿੱਚ ਵੀ ਸਾਰੀਆਂ ਸਹੂਲਤਾਂ ਨੇ। ਔਰ ਉਹਦੇ ਨਾਲ ਨਾਲ ਉਹਨਾਂ ਨੇ ਇਹ ਗੱਲ ਵੀ ਜ਼ਰੂਰ ਕਹੀ ਹੈ ਕਿ ਅਗਰ ਕਿਸੇ ਨੇ ਸਿੰਗਿੰਗ ਦੇ ਵਿੱਚ ਵੀ ਆਉਣਾ ਤਾਂ ਪਹਿਲਾਂ ਸਿੱਖੋ, ਗੁਰੂ ਧਾਰਨ ਕਰੋ, ਸਿੱਖੋ ਅਤੇ ਅੱਗੇ ਵਧੋ। ਸੋ ਇਸੇ ਤਰ੍ਹਾਂ ਦੀ ਆਪਾਂ ਹੋਰ ਵੀ ਤੁਹਾਨੂੰ ਸ਼ਖਸੀਅਤ ਦੇ ਨਾਲ ਮਿਲਾਉਣ ਦੀ ਜਿਹੜੀ ਹੈਗੀ ਆ ਕੋਸ਼ਿਸ਼ ਕਰਾਂਗੇ। ਔਰ ਹੁਣ ਸਾਨੂੰ ਦਿਓ ਇਜਾਜ਼ਤ। ਕੈਮਰਾਮੈਨ ਸੰਦੀਪ ਸਿੰਘ ਦੇ ਨਾਲ ਸਵਿੰਦਰ ਸਿੰਘ, Films Starz, ਪਿੰਡ ਮੂਧਲ, ਅੰਮ੍ਰਿਤਸਰ।